ਜੀਤੂ ਢੈਪਈ, ਸਰਦਾਰ ਕਰਨੈਲ ਸਿੰਘ ਜੀ ਢੈਪਈ, ਗੋਲਡੀ ਲੱਤਾਲਾ।
ਸ਼ਿਫਟ ਆਖਰੀ ਆ ਬਈ।
ਉਹਦੇ ਪਿੱਛੇ ਜਾਂਦਾ ਹੈਗਾ ਜੀ ਜੱਸਾ ਹੇੜੀਆਂ, ਅਰਜਨ ਗਰੁੱਪ ਮਾਨਕਾ, ਕੁਲਵੀਰ ਮਾਨਕਾ, ਪਿਛਲੇ ਸਾਲ ਦਾ ਸਭ ਤੋਂ ਵੱਧ ਜੇਤੂ ਆ ਜਾਂਦਾ ਜੀ ਬਲਦ, ਜਿਹੜੇ ਦਾ ਅੱਜ ਸੋਨੇ ਦੇ ਤਕਵੇ ਨਾਲ ਸਨਮਾਨ ਵੀ ਆ। ਮਾਸਟਰ ਮਹਿੰਦਰ ਸਿੰਘ ਜੀ ਠਵਾਣਾ, ਉਹਨਾਂ ਦੇ ਬੇਟੇ ਨਿੱਕੂ ਦਾਦਰ ਸਮਾਣਾ ਗਰੁੱਪ, ਜਿਹੜਾ ਬਲਦ ਚੌਵੀ ਲੱਖਾ, ਉਹਦਾ ਸਨਮਾਨ ਕਰਨਾ ਬਈ। ਇੱਕ ਅੰਗਰੇਜ਼ ਬਲਦ ਬਾਜ ਗਰੁੱਪ ਜਗਤਪੁਰ, ਟੀਜੇ ਸ਼ੇਰਗਿੱਲ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਅਮਨਾ ਜਗਤਪੁਰ, ਹਿੰਮਤ ਸਿੰਘ ਜੀ ਜਗਤਪੁਰ, ਬਾਈ ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਉਸ ਬੱਚੇ ਦਾ ਅੰਗਰੇਜ਼ ਦਾ ਸਨਮਾਨ। ਤੀਜਾ ਸਨਮਾਨ ਹੈਗਾ ਜੀ ਠੁੱਲੀ ਪਿੰਡ ਧੌਲ ਮਾਜਰਾ, ਜਿਹੜਾ ਪਹਿਲਾਂ ਬਲਦ ਭੱਜਦਾ ਰਿਹਾ ਠੁੱਲੀ ਦਾ, ਉਸ ਬਲਦ ਦਾ ਸਨਮਾਨ ਹੈ। ਤੇ ਵੀਰ ਕੁਲਵੀਰ ਮਾਨਕਾ ਅਰਜਨ ਗਰੁੱਪ ਅਰਜਨ ਬੋਲ ਦਾ ਉਸ ਖੇਡ ਤੇ ਵੀ ਸਨਮਾਨ ਹੈ ਜੀ। ਹਾਂਜੀ, ਗੱਡੀ ਆਉਂਦੀ ਹੈ, ਅਰਜਨ ਗਰੁੱਪ ਹੀ ਮੈਨੂੰ ਲੱਗਦਾ ਆਉਂਦਾ ਜੀ।
ਹਾਂਜੀ, ਹਾਂ ਹਾਂ, ਤਾਂ ਜੀ ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਹਾਕਾਂ। ਟਾਈਮ ਹੈ ਗੱਡੀ ਦਾ ਇੱਕੀ ਸੈਕਿੰਡ ਛੱਬੀ ਪੁਆਇੰਟ ਕਰਦੇ ਇਹਨਾਂ ਮੁੜਦੇ ਨੇ। ਮਾਰੋ ਇੱਕ ਵਾਰੀ ਤਾੜੀ ਮਿੱਤਰੋ, ਸਭ ਤੋਂ ਮੂਹਰਾ ਜੋੜੀ ਆ ਖੜੀ ਆ ਇਹ ਅਰਜਨ ਗਰੁੱਪ, ਕੁਲਵੀਰ ਸਿੰਘ ਮਾਨਕਾ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਮਾਲੀ ਫਲਾਈ, ਗਗਨ ਜਗਤਪੁਰ, ਇਹ ਉਸ ਗਰੁੱਪ ਦੇ ਆ ਭਾਈ।